ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭੇਡਾਂ ਨੂੰ ਇੱਕ ਖੁਸ਼ਖਬਰੀ ਸੁਣਾਉਣੀ ਹੈ। ਵੈਸੇ ਇਹ ਜਿਹੜੀ ਖਬਰ ਹੈ ਕੱਲ੍ਹ ਦੀ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਐਨ ਐਸ ਏ ਹੈ, ਜਿਹੜੀ ਉੱਤੇ ਧਾਰਾ ਲੱਗੀ ਹੈ, ਉਹ ਬਰਕਰਾਰ ਹੈ। ਐਨ ਐਸ ਏ ਖਤਮ ਹੋਊਗੀ ਤਾਂ ਯੂਆਪਾ ਲੱਗੂਗੀ, ਕਿਉਂਕਿ ਜਿਹੜਾ ਡਿਬਰੂਗੜ੍ਹ ਦਾ ਜੇਲਰ ਹੈ ਉਹਦੇ ਤੇ ਯੂਆਪਾ ਲੱਗੀ ਹੋਈ ਹੈ। ਜਿਹੜੇ ਫੋਨ ਵਗੈਰਾ ਫੜੇ ਸੀ, ਡਿਜੀਟਲਾਈਜ਼ ਯੰਤਰ ਜਿਹੜੇ ਫੜੇ ਸੀ, ਉਹ ਜੇਲਰ ਨੇ ਫੜੇ ਨੇ ਤੇ ਜੇਲਰ ਹੀ ਮੁਹੱਈਆ ਕਰਵਾ ਰਿਹਾ ਸੀ। ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਜੇ ਐਨ ਐਸ ਏ ਖਤਮ ਹੁੰਦੀ ਹੈ ਤਾਂ ਯੂਆਪਾ ਲੱਗੂਗੀ, ਉੱਥੇ ਛੁੱਟਣ ਨੂੰ ਥਾਂ ਹੀ ਕੋਈ ਨਹੀਂ। ਹੁਣ ਭੇਡਾਂ ਨੂੰ ਖੁਸ਼ਖਬਰੀ ਇਹ ਹੈ, ਭੇਡਾਂ ਨੂੰ ਅੱਗ ਤਾਂ ਲੱਗਣੀ ਹੈ। ਭੇਡਾਂ ਦੇ ਜਿਹੜੇ ਮਨਸੂਬੇ ਸੀ ਨਾ, ਉਹ ਕਿਤੇ ਨਾ ਕਿਤੇ ਮੈਂ ਕਹਿੰਦਾ ਖਤਮ ਹੋ ਗਏ। ਇੱਕ ਤਾਂ ਭੇਡਾਂ ਨੇ ਜਿਹੜੇ ਬੰਦੀ ਸਿੰਘ ਬਣਾਏ ਸੀ, ਉਹ ਕਿਹੜੇ ਕਿਹੜੇ ਸੀ? ਬੱਬਲਪ੍ਰੀਤ, ਬਾਜੇ ਕੇ ਪ੍ਰਧਾਨ ਮੰਤਰੀ, ਇੱਕੋ ਨਸ਼ੇੜੀ ਫੌਜੀ, ਠੀਕ ਹੈ, ਗੁਰਪ੍ਰੀਤ ਵਰਗੇ, ਦਲਜੀਤ ਕਲਸੀ ਵਰਗੇ। ਇਹਨਾਂ ਦਾ ਮੋਢੀ ਜਿਹੜਾ ਸੀ ਉਹ ਅੰਮ੍ਰਿਤਪਾਲ ਸੀ। ਇਹ ਦਸ ਗਿਆਰਾਂ ਬੰਦੀ ਸਿੰਘ ਸੀ ਭੇਡਾਂ ਨੇ ਜਿਹੜੇ ਬਣਾਏ, ਜਿਹੜੇ ਡਿਬਲੂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਇਹਨਾਂ ਨੇ ਸਿੱਖਾਂ ਦੀ ਮਾਤਾ ਬਣਾਈ ਸੀ, ਅੰਮ੍ਰਿਤਪਾਲ ਦੀ ਮਾਂ, ਜਿਹਦੇ ਹੱਥ ਵਿੱਚ ਕਿਰਪਾਨ ਫੜੀ ਹੁੰਦੀ ਹੈ ਤੇ ਬੜੇ ਪਿਆਰ ਦੇ ਨਾਲ ਪੇਸ਼ ਆਉਂਦੀ ਹੈ, ਮੋਮੋ ਠਗਣੀ ਬਣ ਕੇ। ਪੱਚੀ ਤੀਹ ਕਰੋੜ ਰੁਪਇਆ ਸੌਖਾ ਹੀ ਇਕੱਠਾ ਕਰਕੇ ਘਰ ਭਰ ਚੁੱਕੇ ਨੇ। ਤੇ ਹੁਣ ਜਿਹੜੀਆਂ ਭੇਡਾਂ ਨੇ, ਜਿਹੜੀਆਂ ਭੱਜ ਭੱਜ ਕੇ ਗੋਲ ਪਰਨੇ ਬੰਨ੍ਹ ਕੇ ਪੈਰੀ ਹੱਥ ਲਾਉਂਦੇ ਸੀ, ਆ ਗਈ ਕੌਮ ਦੀ ਮਾਤਾ, ਅੰਮ੍ਰਿਤਪਾਲ ਦੀ ਮਾਂ ਨੂੰ ਕਹਿਣਾ ਮੈਂ, ਤੇ ਹੁਣ ਉਹ ਸਭ ਕੁਝ ਖਤਮ ਹੋ ਗਿਆ। ਤੇ ਜਿਹਨੇ ਜਿਹੜੇ ਬੰਦੀ ਸਿੰਘ ਬਣਾਏ ਸੀ, ਤੇ ਉਹ ਵੀ ਹੁਣ ਲੰਬਾ ਸਮਾਂ ਰਹਿਣਗੇ ਜੇਲ੍ਹ ਦੇ ਵਿੱਚ। ਇਹ ਖੁਸ਼ੀ ਮੈਨੂੰ ਨਹੀਂ ਹੈਗੀ, ਮੇਰਾ ਮਨ ਅੱਜ ਵੀ ਬੜਾ ਦੁਖੀ ਹੈ ਕਿ ਤੁਸੀਂ ਮਾੜੀਆਂ ਮੋਟੀਆਂ ਗਲਤੀਆਂ ਕਰਕੇ ਐਡਾ ਵੱਡਾ ਖਮਿਆਜਾ ਭੁਗਤ ਰਹੇ ਹੋ। ਮੈਨੂੰ ਦੁੱਖ ਹੈ ਇਸ ਗੱਲ ਦਾ। ਮੇਰੇ ਵੀ ਦੋ ਬੇਟੇ ਨੇ, ਇੱਕ ਬੇਟੀ ਹੈ। ਆਪਣੇ ਬੱਚਿਆਂ ਦਾ ਦੁੱਖ ਕੀ ਹੁੰਦਾ ਆਪਣੇ ਤੋਂ ਦੂਰ ਕਰਕੇ, ਇਹ ਪਤਾ ਹੈ ਮੈਨੂੰ। ਇਹਨੂੰ ਮਤ ਭੁਲੇਖੇ ਵਿੱਚ ਇਹ ਸੋਚਿਓ ਕਿ ਬੂਟਾ ਸਿੰਘ ਖੁਸ਼ ਹੋ ਕੇ ਕਹਿ ਰਿਹਾ, ਮੈਂ ਭੇਡਾਂ ਨੂੰ ਕਹਿ ਰਿਹਾ, ਇਹ ਖੁਸ਼ਖਬਰੀ ਭੇਡਾਂ ਨੂੰ ਸੁਣਾ ਰਿਹਾ, ਮੇਰੇ ਲਈ ਦੁੱਖ ਹੈ ਅੱਜ ਵੀ।
ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਇੱਕ ਸਿੱਖ ਹਾਂ। ਮੈਂ ਅੱਜ ਵੀ ਸਰਬੱਤ ਦੇ ਭਲੇ ਲਈ ਅਰਦਾਸ ਕਰਦਾ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਨਾ, ਉਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋਵੇ, ਉਹ ਕੋਈ ਐਸੀ ਗਲਤੀ ਨਾ ਕਰੇ ਜਿੱਥੇ ਉਹਦੇ ਮਾਂ ਪਿਓ ਦਾ ਸਿਰ ਝੁਕੇ। ਅੱਜ ਵੀ ਮੇਰੇ ਅੰਦਰ ਦਰਦ ਹੈ, ਇਹ ਕੋਈ ਫਾਰਮੈਲਿਟੀ ਨਹੀਂ, ਸੀਰੀਅਸ ਹੋ ਕੇ ਕਹਿ ਰਿਹਾ। ਪਰ ਜਿਹੜੀਆਂ ਭੇਡਾਂ ਨੇ ਹਵਾ ਦੇ ਕੇ ਇਹ ਬੰਦੀ ਸਿੰਘ ਬਣਾਏ ਸੀ ਨਾ, ਜਿਹੜੇ ਅੱਜ ਬੈਠੇ ਨੇ ਨਸ਼ੇੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਾਂ ਜਿਹੜੀਆਂ ਭੇਡਾਂ ਨੇ, ਮੈਂ ਉਹ ਨਾਂ ਨਹੀਂ ਲੈਣਾ, ਸਿੱਖਾਂ ਦੀ ਮਾਤਾ ਕੌਣ ਹੈ, ਤੇ ਇਹਨਾਂ ਨੇ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਅੰਮ੍ਰਿਤਪਾਲ ਦੀ ਮਾਂ ਨੂੰ ਕਿ ਸਿੱਖ ਕੌਮ ਦੀ ਮਾਂ ਹੈ। ਆ ਕਈ ਫੁਕਰੇ ਕਥਾ ਵਾਚਕਾਂ ਨੇ ਕਹਿਤਾ ਸੀ ਕਿ ਅੰਮ੍ਰਿਤਪਾਲ ਦਾ ਸੰਦੇਸ਼ ਆਇਆ ਕੌਮ ਨੂੰ ਜਾਂ ਮਾਤਾ ਦਾ ਇਹ ਸੰਦੇਸ਼ ਹੈ ਕੌਮ ਨੂੰ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ, ਇਹਨੇ ਕਹਿ ਵੀ ਦਿੱਤਾ ਸੀ। ਇਹਨੇ ਵੱਡੇ ਵੱਡੇ ਪ੍ਰੋਗਰਾਮਾਂ ਵਿੱਚ ਪੋਸਟਰ ਛਪਾ ਕੇ ਥੱਲੇ ਲਿਖਤਾ ਸੀ ਇਹ ਬੰਦੀ ਸਿੰਘ ਨੇ ਕੌਮ ਦੇ। ਹੁਣ ਇਹਨਾਂ ਭੇਡਾਂ ਨੂੰ ਇਹ ਖੁਸ਼ਖਬਰੀ ਮੈਂ ਤਾਂ ਦਿੱਤੀ ਹੈ, ਹੁਣ ਕੋਈ ਛੱਪੜ ਲੱਭ ਲਿਓ ਕੋਈ ਗੰਦਾ ਜਿਹਾ, ਪਹਿਲਾਂ ਖੁਰਾਕ ਜਿਹੜੀ ਹੁੰਦੀ ਹੈ ਤੁਹਾਡੀ ਛੱਪੜ ਦੇ ਕੰਢੇ ਤੇ ਪਈ, ਉਹ ਖਾ ਲਿਓ, ਬਾਅਦ ਵਿੱਚ ਪਾਣੀ ਪੀ ਲਿਓ, ਥੋੜ੍ਹੀ ਜਿਹੀ ਸ਼ਾਂਤੀ ਆ ਜਾਊ, ਕਿਉਂਕਿ ਅਗਲਿਆਂ ਨੇ ਤਾਂ ਜਿੰਨਾ ਕੁ ਵਰਤਣਾ ਸੀ ਵਰਤ ਲਿਆ। ਹੁਣ ਠੋਕ ਕੇ ਕਹਿਤਾ ਕਿ ਇਹ ਅੱਤਵਾਦੀਆਂ ਦੇ ਨਾਲ ਸੰਬੰਧ ਰੱਖਦਾ ਅੰਮ੍ਰਿਤਪਾਲ, ਇਹਦੀ ਪਾਕਿਸਤਾਨ ਦੇ ਨਾਲ I S I ਦੇ ਨਾਲ ਗੱਲਬਾਤ ਹੈਗੀ ਹੈ, ਜਿਹੜੇ ਬਾਹਰ ਅੱਤਵਾਦੀ ਬੈਠੇ ਨੇ ਉਹਨਾਂ ਨਾਲ ਇਹਦੀ ਗੱਲਬਾਤ ਹੈਗੀ। ਅਗਲੇ ਨੇ ਤਾਂ ਠੋਕ ਕੇ ਬਿਆਨ ਦਿੱਤਾ, ਸੈਂਟਰ ਗੌਰਮੈਂਟ ਨੇ ਵੀ ਤੇ ਪੰਜਾਬ ਗੌਰਮੈਂਟ ਨੇ ਵੀ, ਕਿਉਂਕਿ ਅਦਾਲਤ ਨੇ ਸਬੂਤ ਮੰਗੇ ਸੀ, ਅਗਲੇ ਨੇ ਬੰਦ ਲਿਫਾਫੇ ਵਿੱਚ ਜਾ ਕੇ ਦੱਸਤਾ ਵੀ ਆਹ ਪਈਆਂ ਨੇ ਕਰਤੂਤਾਂ। ਤੇ ਹੁਣ ਹੁਣ ਭੇਡਾਂ ਇਕੱਠ ਕਰਨਗੀਆਂ, ਹੁਣ ਭੇਡਾਂ ਮੁੱਖ ਮੰਤਰੀ ਬਣਾਉਣਗੀਆਂ ਸਤਾਈ ਵਿੱਚ। ਯਾਰ ਨਾ ਪੰਜਾਬ ਦਾ ਬੇੜਾ ਗਰਕ ਕਰੋ, ਸਮਝ ਲਓ ਮਾੜਾ ਮੋਟਾ, ਅਕਲ ਲੈ ਲਓ। ਇੱਥੇ ਵੱਡੇ ਵੱਡੇ ਸਕਾਲਰ ਬੈਠੇ ਨੇ, ਫਿਲਾਸਫਰ ਬੈਠੇ ਨੇ ਕੌਮ ਦੇ, ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੋਇਆ, ਜਿਹੜੇ ਕੌਮ ਲਈ ਕੋਈ ਦਰਦ ਰੱਖਦੇ ਨੇ, ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਦੀ ਗੱਲ ਕਦੇ ਸੁਣ ਲਓ ਧਿਆਨ ਦੇ ਨਾਲ। ਇੱਕ ਨਸ਼ੇੜੀ ਨੂੰ ਅਸੀਂ ਕੌਮ ਦੇ ਸਿਰ ਤੇ ਬਹਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਕੱਲ੍ਹ ਦੀ ਜਿਹੜੀ ਖਬਰ ਚੱਲਦੀ ਹੈ ਉਹ ਹੰਡਰਡ ਪਰਸੈਂਟ ਸੱਚ ਹੈ ਤੇ ਇੱਦਾਂ ਹੀ ਹੋਣਾ ਸੀ, ਇਹ ਚੱਲ ਰਿਹਾ ਸੀ। ਪਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਕੁਝ ਚੌਧਰੀ ਨੇ, ਜਿਹਨਾਂ ਨੂੰ ਮੈਂ ਭੇਡਾਂ ਕਤੀੜ ਖੱਚ ਕਹਿਣਾ ਹੁੰਦਾ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਪਹਿਲਾਂ ਵੀ ਤੇ ਹੁਣ ਵੀ। ਤੇ ਹੁਣ ਜਿਹੜੀਆਂ ਭੇਡਾਂ ਨੇ ਕਿਹਦੀਆਂ ਕਿਹਦੀਆਂ ਨੇ? ਇਹ ਅੰਮ੍ਰਿਤਪਾਲ ਦੀਆਂ ਨੇ, ਕੁਝ ਦੀਪ ਸਿੱਧੂ ਦੀਆਂ ਸੀ ਵਿੱਚ, ਕੁਝ ਭਿੰਡਰਾਂ ਵਾਲੇ ਦੀਆਂ ਸੀ। ਹੁਣ ਠੰਡੇ ਹੋ ਕੇ ਬਹਿ ਜਾਓ, ਤੇ ਗਾਹਾਂ ਬਾਅਦ ਥੋੜ੍ਹਾ ਜਿਹਾ ਸੋਚ ਲਿਓ। ਵੈਸੇ ਭੇਡਾਂ ਨੇ ਸੋਚਣਾ ਤਾਂ ਹੁੰਦਾ ਨਹੀਂ, ਉੱਨ ਸਾਲ ਬਾਅਦ ਆ ਜਾਂਦੀ ਹੈ। ਜਿਹੜਾ ਆਜੜੀ ਹੁੰਦਾ ਉਹ ਨਵਾ ਧਵਾ ਕੇ ਪੇਸ਼ ਕਰ ਦਿੰਦਾ ਉਹਨੂੰ ਲਾਹੁਣ ਵਾਲੇ ਦੇ ਅੱਗੇ, ਤੇ ਉਹਨਾਂ ਲਾਹ ਕੇ ਅਗਲਾ ਲੈ ਜਾਂਦਾ ਤੇ ਆਜੜੀ ਨੂੰ ਕੀਮਤ ਮਿਲ ਜਾਂਦੀ ਹੁੰਦੀ ਹੈ। ਤੇ ਆਹ ਸਾਡਾ ਭੇਡਾਂ ਦਾ ਹਾਲ ਹੈ। ਇਹ ਸੱਚਾਈ ਹੈ ਮਿੱਤਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।